ਵਾਰਦਾਤਾਂ ਦਾ ਗੜ੍ਹ ਬਣਦਾ ਜਾ ਰਿਹਾ ਹੈ। ਇਸੇ ਕੜੀ ਵਿੱਚ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਹੈ ਤੇ ਫੱਟੜ ਹਾਲਤ ਵਿੱਚ ਮੁੜ ਤੋਂ ਐਮਰਜੈਂਸੀ ਦੇ ਬਾਹਰ ਵੀ ਫੱਟੜ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਦਰਅਸਲ ਕੁੱਟਮਾਰ ਕਰਨ ਦਾ ਕਾਰਨ ਦੱਸਿਆ ਜਾ ਰਿਹਾ ਹੈ ਕਿ ਮੋਟਰਸਾਈਕਲ ਸਵਾਰਾਂ ਨੂੰ ਟੋਕਣਾ ਮਹਿੰਗਾ ਪੈ ਗਿਆ, ਜਿਸ ਤੋਂ ਬਾਅਦ ਘੱਟ ਵੱਧ ਕੀਤੀ ਤੇ ਉਸ ਨੂੰ ਧਮਕੀਆਂ ਦਿੱਤੀਆਂ। ਐਮਰਜੈਂਸੀ ਵਿੱਚ ਪੁਲਿਸ ਪਹੁੰਚੀ ਹੈ ਤੇ ਮਾਮਲਾ ਦਰਜ ਕੀਤਾ ਜਾ ਰਿਹਾ ਹੈ। ਇਸ ਮੌਕੇ ਵਿਅਕਤੀ ਦਾ ਕਹਿਣਾ ਸੀ ਕਿ ਬੱਚੇ ਆਪਸ ਵਿੱਚ ਖੇਡ ਰਹੇ ਸਨ, ਮੈਂ ਜਵਾਕਾਂ ਦੇ ਕਿਹਾ ਸੱਟ ਵੱਜੂਗੀ, ਜਿਸ ਤੋਂ ਬਾਅਦ ਇਹਨਾਂ ਨੇ ਲੜਾਈ ਸ਼ੁਰੂ ਕਰ ਦਿੱਤੀ, ਮੇਰਾ ਮੋਟਰਸਾਈਕਲ ਖੋਹ ਲਿਆ। ਹੋਰ ਕੀ ਮਾਮਲਾ ਹੈ, ਸੁਣੋ।
ਮੈਂ ਐਸਗੇਟ ਤੋਂ ਆਪਣਾ ਫੋਨ ਆਇਆ ਮੁੰਸ਼ੀ ਥਾਣਾ ਕੋਤਵਾਲੀ ਦੇ ਵਿੱਚ ਵੀ ਉੱਥੇ ਲੜਾਈ ਹੋ ਰਹੀ ਆ, ਜਿਸ ਕਰਕੇ ਉੱਥੇ ਅਣਪਛਾਤੇ ਬੰਦਿਆਂ ਨੇ ਸੱਟਾਂ ਮਾਰੀਆਂ ਨੇ ਅਤੇ ਜਿਨ੍ਹਾਂ ਦੇ ਵਿੱਚੋਂ ਲੇਡੀਜ਼ ਬਿੰਦੂ, ਉਹਨਾਂ ਦਾ ਹਸਬੈਂਡ ਜੈ ਪ੍ਰਕਾਸ਼ ਅਤੇ ਉਹਨਾਂ ਦੇ ਦੋ ਬੇਟੇ ਸ਼ੁਭਮ ਅਤੇ ਵੈਦ, ਇਹ ਹੌਸਪੀਟਲ ਐਮਰਜੈਂਸੀ ਐਡਮਿਟ ਹੋਏ ਨੇ। ਠੀਕ ਹੈ ਨਾ ਜੀ। ਇੱਥੇ ਅਸੀਂ ਪਹੁੰਚੇ ਹਾਂ, ਪੜਤਾਲ ਕਰ ਰਹੇ ਹਾਂ, ਜੈਸੀ ਵੀ ਮੁਨਾਸਬ ਕਾਰਵਾਈ ਹੋਊਗੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ। ਨਹੀਂ ਜੀ, ਹਜੇ ਹੁਣ ਅਸੀਂ ਇੱਧਰ ਇਹਨਾਂ ਦਾ ਦੇਖ ਰਹੇ ਹਾਂ, ਉਸ ਤੋਂ ਬਾਅਦ ਜਿਵੇਂ ਵੀ ਅੱਗੇ ਬੰਦਿਆਂ ਦਾ ਪਤਾ ਲੱਗਦਾ ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ। ਇਹ ਲੰਘੇ ਜਾ ਰਿਹਾ ਸੀਗਾ ਜੀ ਮੁੰਡੇ, ਕਹਿੰਦੇ ਪਤਾ ਲੱਗਿਆ ਇਹ ਹੈ ਵੀ ਲੰਘੇ ਜਾ ਰਹੇ ਸੀ, ਲੇਡੀ ਨੇ ਉਹਨਾਂ ਨੂੰ ਪਿੱਛੋਂ ਆਵਾਜ਼ ਮਾਰੀ ਵੀ ਤੁਸੀਂ ਤੇਜ਼ ਮੋਟਰਸਾਈਕਲ ਕਿਉਂ ਚਲਾ ਰਹੇ ਹੋ। ਬਸ ਇੰਨੀ ਗੱਲ ਦੇ ਉੱਤੇ ਹੀ ਹੁਣ ਇਹਨਾਂ ਦੀ ਆਪਸ ਦੇ ਵਿੱਚ ਖੈਬੜ ਹੋ ਗਈ ਅਤੇ ਜਿਨ੍ਹਾਂ ਨਾਲ ਹੋਈ ਹੈ, ਜਿਹੜੀ ਲੇਡੀ ਨੇ ਕਿਹਾ ਸੀ, ਉਹਨਾਂ ਦੇ ਗੁਆਂਢੀਆਂ ਨੇ ਸੱਟਾਂ ਮਾਰੀਆਂ ਨੇ, ਨਾ ਕਿ ਉਹਨਾਂ ਦੇ ਜੀ। ਬਾਕੀ ਪੜਤਾਲ ਚੱਲ ਰਹੀ ਹੈ, ਜੈਸੀ ਕਾਰਵਾਈ ਅੱਗੇ ਆਊਗੀ ਅਮਲ ਦੇ ਵਿੱਚ ਲਿਆਂਦੀ। ਇਹ ਅੰਦਰ ਇਸ ਟਾਈਮ ਜੀ ਚਾਰ ਜਣੇ ਨੇ ਜੀ।
ਵਾਰਦਾਤਾਂ ਦਾ ਗੜ੍ਹ ਬਣਦਾ ਜਾ ਰਿਹਾ ਹੈ। ਇਸੇ ਕੜੀ ਵਿੱਚ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਹੈ ਤੇ ਫੱਟੜ ਹਾਲਤ ਵਿੱਚ ਮੁੜ ਤੋਂ ਐਮਰਜੈਂਸੀ ਦੇ ਬਾਹਰ ਵੀ ਫੱਟੜ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਦਰਅਸਲ ਕੁੱਟਮਾਰ ਕਰਨ ਦਾ ਕਾਰਨ ਦੱਸਿਆ ਜਾ ਰਿਹਾ ਹੈ ਕਿ ਮੋਟਰਸਾਈਕਲ ਸਵਾਰਾਂ ਨੂੰ ਟੋਕਣਾ ਮਹਿੰਗਾ ਪੈ ਗਿਆ, ਜਿਸ ਤੋਂ ਬਾਅਦ ਘੱਟ ਵੱਧ ਕੀਤੀ ਤੇ ਉਸ ਨੂੰ ਧਮਕੀਆਂ ਦਿੱਤੀਆਂ। ਐਮਰਜੈਂਸੀ ਵਿੱਚ ਪੁਲਿਸ ਪਹੁੰਚੀ ਹੈ ਤੇ ਮਾਮਲਾ ਦਰਜ ਕੀਤਾ ਜਾ ਰਿਹਾ ਹੈ। ਇਸ ਮੌਕੇ ਵਿਅਕਤੀ ਦਾ ਕਹਿਣਾ ਸੀ ਕਿ ਬੱਚੇ ਆਪਸ ਵਿੱਚ ਖੇਡ ਰਹੇ ਸਨ, ਮੈਂ ਜਵਾਕਾਂ ਦੇ ਕਿਹਾ ਸੱਟ ਵੱਜੂਗੀ, ਜਿਸ ਤੋਂ ਬਾਅਦ ਇਹਨਾਂ ਨੇ ਲੜਾਈ ਸ਼ੁਰੂ ਕਰ ਦਿੱਤੀ, ਮੇਰਾ ਮੋਟਰਸਾਈਕਲ ਖੋਹ ਲਿਆ। ਹੋਰ ਕੀ ਮਾਮਲਾ ਹੈ, ਸੁਣੋ।
ਮੈਂ ਐਸਗੇਟ ਤੋਂ ਆਪਣਾ ਫੋਨ ਆਇਆ ਮੁੰਸ਼ੀ ਥਾਣਾ ਕੋਤਵਾਲੀ ਦੇ ਵਿੱਚ ਵੀ ਉੱਥੇ ਲੜਾਈ ਹੋ ਰਹੀ ਆ, ਜਿਸ ਕਰਕੇ ਉੱਥੇ ਅਣਪਛਾਤੇ ਬੰਦਿਆਂ ਨੇ ਸੱਟਾਂ ਮਾਰੀਆਂ ਨੇ ਅਤੇ ਜਿਨ੍ਹਾਂ ਦੇ ਵਿੱਚੋਂ ਲੇਡੀਜ਼ ਬਿੰਦੂ, ਉਹਨਾਂ ਦਾ ਹਸਬੈਂਡ ਜੈ ਪ੍ਰਕਾਸ਼ ਅਤੇ ਉਹਨਾਂ ਦੇ ਦੋ ਬੇਟੇ ਸ਼ੁਭਮ ਅਤੇ ਵੈਦ, ਇਹ ਹੌਸਪੀਟਲ ਐਮਰਜੈਂਸੀ ਐਡਮਿਟ ਹੋਏ ਨੇ। ਠੀਕ ਹੈ ਨਾ ਜੀ। ਇੱਥੇ ਅਸੀਂ ਪਹੁੰਚੇ ਹਾਂ, ਪੜਤਾਲ ਕਰ ਰਹੇ ਹਾਂ, ਜੈਸੀ ਵੀ ਮੁਨਾਸਬ ਕਾਰਵਾਈ ਹੋਊਗੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ। ਨਹੀਂ ਜੀ, ਹਜੇ ਹੁਣ ਅਸੀਂ ਇੱਧਰ ਇਹਨਾਂ ਦਾ ਦੇਖ ਰਹੇ ਹਾਂ, ਉਸ ਤੋਂ ਬਾਅਦ ਜਿਵੇਂ ਵੀ ਅੱਗੇ ਬੰਦਿਆਂ ਦਾ ਪਤਾ ਲੱਗਦਾ ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ। ਇਹ ਲੰਘੇ ਜਾ ਰਿਹਾ ਸੀਗਾ ਜੀ ਮੁੰਡੇ, ਕਹਿੰਦੇ ਪਤਾ ਲੱਗਿਆ ਇਹ ਹੈ ਵੀ ਲੰਘੇ ਜਾ ਰਹੇ ਸੀ, ਲੇਡੀ ਨੇ ਉਹਨਾਂ ਨੂੰ ਪਿੱਛੋਂ ਆਵਾਜ਼ ਮਾਰੀ ਵੀ ਤੁਸੀਂ ਤੇਜ਼ ਮੋਟਰਸਾਈਕਲ ਕਿਉਂ ਚਲਾ ਰਹੇ ਹੋ। ਬਸ ਇੰਨੀ ਗੱਲ ਦੇ ਉੱਤੇ ਹੀ ਹੁਣ ਇਹਨਾਂ ਦੀ ਆਪਸ ਦੇ ਵਿੱਚ ਖੈਬੜ ਹੋ ਗਈ ਅਤੇ ਜਿਨ੍ਹਾਂ ਨਾਲ ਹੋਈ ਹੈ, ਜਿਹੜੀ ਲੇਡੀ ਨੇ ਕਿਹਾ ਸੀ, ਉਹਨਾਂ ਦੇ ਗੁਆਂਢੀਆਂ ਨੇ ਸੱਟਾਂ ਮਾਰੀਆਂ ਨੇ, ਨਾ ਕਿ ਉਹਨਾਂ ਦੇ ਜੀ। ਬਾਕੀ ਪੜਤਾਲ ਚੱਲ ਰਹੀ ਹੈ, ਜੈਸੀ ਕਾਰਵਾਈ ਅੱਗੇ ਆਊਗੀ ਅਮਲ ਦੇ ਵਿੱਚ ਲਿਆਂਦੀ। ਇਹ ਅੰਦਰ ਇਸ ਟਾਈਮ ਜੀ ਚਾਰ ਜਣੇ ਨੇ ਜੀ।